ਕੈਨੇਡਾ ਦਾ ਸਸਕੈਚਵਨ ਪ੍ਰਾਂਤ, ਉਹਦੇ ਬਿਲਕੁਲ ਬਾਹਰ-ਬਾਹਰ ਇੱਕ ਪਾਵਰ ਪਲਾਂਟ ਆ। ਰਾਤ ਦਾ ਟਾਈਮ ਆ, ਤਕਰੀਬਨ 1 ਤੋਂ 2 ਵਜੇ ਦੇ ਵਿਚਕਾਰ ਦਾ। ਫਰੀਜ਼ਿੰਗ ਟੈਂਪਰੇਚਰ ਆ -26-27 ਡਿਗਰੀ ਦੇ ਨੇੜੇ ਤੇੜੇ। ਇੰਨੇ ਫਰੀਜ਼ਿੰਗ ਟੈਂਪਰੇਚਰ ਦੇ ਵਿੱਚ ਪਾਵਰ ਪਲਾਂਟ ਦੇ ਕੋਲੇ ਇੱਕ ਪਰਛਾਵਾਂ ਉੱਭਰਦਾ ਵਾ। ਕੁਝ ਮਿੰਟਾਂ ਦੇ ਵਿੱਚ ਹੀ ਉਹ ਪਰਛਾਵਾਂ ਇੱਕ ਇਨਸਾਨੀ ਰੂਪ ਲੈ ਲੈਂਦਾ। ਪਾਵਰ ਸਟੇਸ਼ਨ ਦੇ ਉੱਪਰ ਰੁਕੇ ਹੋਏ ਲੋਕ ਦੇਖਦੇ ਆ, ਉਸ ਇਨਸਾਨ ਨੂੰ ਚੈੱਕ ਕਰਦੇ ਆ। ਇਹੋ ਜਿਹੇ ਟੈਂਪਰੇਚਰ ਦੇ ਵਿੱਚ ਬਾਹਰ ਨਿਕਲਿਆ ਹੋਇਆ, ਤੇ ਸਭ ਤੋਂ ਪਹਿਲੀ ਚੀਜ਼ ਪਾਵਰ ਪਲਾਂਟ ਦੇ ਅੰਦਰਲੇ ਲੋਕ ਇਹ ਦੇਖਦੇ ਆ ਕਿ ਇਹ ਜਿਹੜਾ ਨੌਜਵਾਨ ਆ, ਜਿਹੜਾ ਕਿ ਬਾਹਰ ਦੇ ਮੈਦਾਨੀ ਏਰੀਏ ਤੋਂ ਆ ਰਿਹਾ ਵਾ, ਇੰਨੇ ਘੱਟ ਟੈਂਪਰੇਚਰ ਦੇ ਵਿੱਚ ਇਹਦੇ ਕੱਪੜੇ ਬਿਲਕੁਲ ਵੀ ਪ੍ਰੋਪਰ ਨਹੀਂ ਹੈਗੇ, ਠੰਡ ਦੇ ਨਾਲ ਇਹ ਪੂਰੀ ਤਰ੍ਹਾਂ ਦੇ ਨਾਲ ਸ਼ਿਵਰ ਕਰ ਰਿਹਾ। ਉਹਨੂੰ ਅੰਦਰ ਲਿਆਂਦਾ ਜਾਂਦਾ, ਮੋਟੇ ਕੱਪੜੇ ਦੇ ਕੇ, ਚਾਹ ਕੌਫੀ ਦੇ ਕੇ ਥੋੜਾ ਜਿਹਾ ਉਹਨੂੰ ਸਰੀਰਕ ਤੌਰ ਦੇ ਉੱਪਰ ਠੀਕ ਕੀਤਾ ਜਾਂਦਾ। ਉਸ ਤੋਂ ਬਾਅਦ ਇਹ ਇਨਸਾਨ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕਰਦਾ ਕਿ ਕਿਉਂ ਇਹੋ ਜਿਹੇ ਟੈਂਪਰੇਚਰ ਦੇ ਵਿੱਚ ਇੰਨੀ ਰਾਤ ਨੂੰ, ਜਦੋਂ ਬਾਕੀ ਸਾਰੇ ਲੋਕ ਆਪਣੇ ਆਪਣੇ ਘਰੇ ਨਿੱਘ ਦੇ ਵਿੱਚ ਬੈਠੇ ਆ, ਇਹ ਬਾਹਰ ਮੈਦਾਨਾਂ ਦੇ ਵਿੱਚ ਇੰਨੇ ਘੱਟ ਕੱਪੜਿਆਂ ਦੇ ਵਿੱਚ ਕੀ ਕਰ ਰਿਹਾ ਸੀ। ਤਾਂ ਇਹ ਇਨਸਾਨ ਦੱਸਦਾ ਕਿ ਇਹਦਾ ਨਾਮ ਹੈ ਡੈਰਲ ਨਾਈਟ, ਇੱਕ ਨੇਟਿਵ ਕੈਨੇਡੀਅਨ ਆ, ਜਿਹਨਾਂ ਨੂੰ ਬਹੁਤ ਸਾਰੇ ਲੋਕ ਰੈੱਡ ਇੰਡੀਅਨ ਵੀ ਕਹਿ ਦਿੰਦੇ ਆ। ਉਸ ਤੋਂ ਅੱਗੇ ਜਿਹੜੀ ਕਹਾਣੀ ਇਹ ਦੱਸਦਾ, ਜਿਹੜਾ ਕਾਰਨ ਦੱਸਦਾ, ਉਹ ਬਾਕੀ ਦੇ ਸਾਰੇ ਲੋਕਾਂ ਨੂੰ ਹੈਰਾਨ ਕਰ ਦਿੰਦਾ। ਇਸ ਨੌਜਵਾਨ ਦੇ ਅਨੁਸਾਰ -25-26 ਡਿਗਰੀ ਟੈਂਪਰੇਚਰ ਦੇ ਵਿੱਚ ਰਾਤ ਨੂੰ ਤਕਰੀਬਨ 2 ਵਜੇ ਇੰਨੇ ਮੈਦਾਨੀ ਏਰੀਏ ਦੇ ਵਿੱਚ ਇਹ ਕੋਈ ਸੈਰ ਕਰਨ ਲਈ ਨਹੀਂ ਗਿਆ ਸੀ, ਬਲਕਿ ਇਹਨੂੰ ਉੱਥੇ ਤੱਕ ਛੱਡ ਕੇ ਆਉਣ ਵਾਲਾ ਹੋਰ ਕੋਈ ਨਹੀਂ, ਸਸਕੈਚਵਨ ਪੁਲਿਸ ਡਿਪਾਰਟਮੈਂਟ ਦੇ ਦੋ ਪੁਲਿਸ ਵਾਲੇ ਨੇ। ਇਹ ਪਾਵਰ ਸਟੇਸ਼ਨ ਦੇ ਉਹਨਾਂ ਲੋਕਾਂ ਨੂੰ ਦੱਸਦਾ ਕਿ ਸ਼ਾਮ ਦੇ ਕਿਸੇ ਟਾਈਮ ਇਹ ਆਪਣੇ ਦੋਸਤਾਂ ਦੇ ਨਾਲ ਕਿਸੇ ਬਾਰ ਦੇ ਵਿੱਚ ਬੀਅਰ ਪੀ ਰਿਹਾ ਸੀ। ਬੀਅਰ ਪੀਣ ਤੋਂ ਬਾਅਦ ਜਦੋਂ ਇਹ ਬਾਹਰ ਨਿਕਲਦਾ, ਕੁਝ ਮਿੰਟਾਂ ਤੋਂ ਬਾਅਦ ਹੀ ਉੱਥੇ ਦੋ ਪੁਲਿਸ ਵਾਲੇ ਆਉਂਦੇ ਆ। ਇਹਨੂੰ ਇੱਕ ਦੋ ਕੁਐਸਚਨ ਕਰਨ ਤੋਂ ਬਾਅਦ ਹੱਥਕੜੀ ਲਾ ਲੈਂਦੇ ਆ ਤੇ ਆਪਣੀ ਕਾਰ ਦੇ ਵਿੱਚ ਬਿਠਾ ਲੈਂਦੇ ਆ। ਆਪਣੀ ਕਾਰ ਦੇ ਵਿੱਚ ਬਿਠਾਉਣ ਤੋਂ ਬਾਅਦ ਇਹ ਦੋਨੇ ਪੁਲਿਸ ਵਾਲੇ ਇਹਨੂੰ ਇੰਨੀ ਦੂਰ ਸ਼ਹਿਰ ਤੋਂ ਇਸ ਮੈਦਾਨੀ ਏਰੀਏ ਦੇ ਵਿੱਚ ਇੰਨੀ ਠੰਡ ਦੇ ਵਿੱਚ ਉੱਥੇ ਹੀ ਛੱਡ ਕੇ ਵਾਪਸ ਆ ਜਾਂਦੇ ਆ। ਇੱਕ ਤਰ੍ਹਾਂ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੋਨੇ ਪੁਲਿਸ ਵਾਲਿਆਂ ਵੱਲੋਂ ਇਸ ਨੇਟਿਵ ਅਮਰੀਕਨ ਨੌਜਵਾਨ ਨੂੰ ਮਰਨ ਦੇ ਲਈ ਉੱਥੇ ਛੱਡ ਦਿੱਤਾ ਗਿਆ। ਹੁਣ ਜਿਹੜੇ ਇਹ ਆਰੋਪ ਇਹ ਨੌਜਵਾਨ ਲਾ ਰਿਹਾ ਉੱਥੋਂ ਦੀ ਪੁਲਿਸ ਦੇ ਉੱਪਰ, ਪਹਿਲੀ ਗੱਲ ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਹੀ ਵੱਡੇ ਨੇ, ਪਰ ਇਹ ਸਿਰਫ ਇੱਕਾ ਦੁੱਕਾ ਘਟਨਾ ਨਹੀਂ ਹੈਗੀ ਕਿ ਇੱਕ ਨੌਜਵਾਨ ਨੂੰ ਦੋ ਪੁਲਿਸ ਵਾਲਿਆਂ ਨੇ ਤੰਗ ਕੀਤਾ, ਮਰਨ ਲਈ ਛੱਡਤਾ। ਡੈਰਲ ਨਾਈਟ ਦਾ ਉਸ ਦਿਨ ਬਚ ਜਾਣਾ ਸੈਸਕਾਟੂਨ ਪੁਲਿਸ ਡਿਪਾਰਟਮੈਂਟ ਦੇ ਉੱਪਰ ਉਸ ਟਾਈਮ ਤੱਕ ਦੀ ਇਤਿਹਾਸ ਦੀ ਸਭ ਤੋਂ ਵੱਡੀ ਪੁਲਿਸ ਇਨਵੈਸਟੀਗੇਸ਼ਨ ਨੂੰ ਸ਼ੁਰੂ ਕਰ ਦਿੰਦਾ, ਜਿਹੜੀ ਕਿ ਹੁਣ ਜਾਊਗੀ 1970 ਤੱਕ। ਇੰਨੀ ਪਿੱਛੇ ਤੱਕ ਜਾ ਕੇ ਇਹ ਇਨਵੈਸਟੀਗੇਸ਼ਨ ਹੋਊਗੀ, ਅਲੱਗ-ਅਲੱਗ ਇਨਸੀਡੈਂਟਸ ਨੂੰ ਲਿਆਂਦਾ ਜਾਊਗਾ।
ਹੁਣ ਇਹਦਾ ਕਾਰਨ ਇਹ ਹੈ ਕਿ ਸਿਰਫ ਕੁਝ ਮਹੀਨੇ ਪਹਿਲਾਂ ਹੀ ਡੈਰਲ ਨਾਈਟ ਦੀ ਤਰ੍ਹਾਂ ਦੇ ਹੀ ਦੋ ਹੋਰ ਨੇਟਿਵ ਕੈਨੇਡੀਅਨ, ਉਹ ਵੀ ਦੋਨੇ ਨੌਜਵਾਨ ਸੀਗੇ, ਉਹਨਾਂ ਦਾ ਨਾਮ ਸੀ ਰੋਡਨੇ ਨੈਸਟਸ ਤੇ ਲਾਰੈਂਸ ਵੈਗਨਰ। ਇਹ ਦੋਨੇ ਨੌਜਵਾਨ ਤਕਰੀਬਨ ਇਸੇ ਹੀ ਇਲਾਕੇ ਦੇ ਵਿੱਚ ਅਲੱਗ-ਅਲੱਗ ਦਿਨਾਂ ਦੇ ਵਿੱਚ ਮ੍ਰਿਤਕ ਹਾਲਤ ਦੇ ਵਿੱਚ ਉੱਥੇ ਪਾਏ ਜਾਂਦੇ ਆ। ਪਰ ਇਹਨਾਂ ਦੋਨੇ ਕੇਸਾਂ ਦੇ ਵਿੱਚ ਪੁਲਿਸ ਵਾਲਿਆਂ ਨੇ ਜੋ ਫੈਮਿਲੀ ਨੂੰ ਬਾਅਦ ਦੇ ਵਿੱਚ ਦੱਸਿਆ, ਪਰਿਵਾਰ ਦੇ ਮੈਂਬਰਾਂ ਨੂੰ, ਉਹ ਇਹ ਸੀ ਕਿ ਇਹ ਦੋਨੇ ਹੀ ਨੌਜਵਾਨ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗੇ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਹੋਣ ਕਾਰਨ ਉਹ ਆਪਣੇ ਆਪ ਹੀ ਇੰਨੇ ਦੂਰ ਮੈਦਾਨ ਦੇ ਵਿੱਚ ਚਲੇ ਗਏ, ਆਪਣੀ ਮੌਤ ਵੱਲ ਉਹ ਜਾਂਦੇ ਰਹੇ, ਜਿੱਥੇ ਟੈਂਪਰੇਚਰ ਇੰਨਾ ਜ਼ਿਆਦਾ ਘੱਟ ਸੀਗਾ ਤੇ ਹੌਲੀ-ਹੌਲੀ ਠੰਡ ਦੇ ਕਾਰਨ ਉਹਨਾਂ ਦੀ ਉੱਥੇ ਮੌਤ ਹੋ ਜਾਂਦੀ ਆ। ਪਰ ਡੈਰਲ ਨਾਈਟ ਦਾ ਬਿਲਕੁਲ ਉਸੇ ਜਗ੍ਹਾ ਤੋਂ ਬਚ ਕੇ ਵਾਪਸ ਆਉਣਾ ਤੇ ਆਪਣਾ ਇਨਸੀਡੈਂਟ ਆਪਣੇ ਨਾਲ ਹੋਇਆ, ਪੁਲਿਸ ਨੇ ਜੋ ਉਹਦੇ ਨਾਲ ਕੀਤਾ ਉਹਨੂੰ ਬਿਆਨ ਕਰਨਾ, ਉਹਨੇ ਇੱਕ ਪ੍ਰੋਪਰ ਪੂਰਾ ਦਾ ਪੂਰਾ ਪੈਂਡੋਰਾ ਬਾਕਸ ਖੋਲਤਾ, ਕਿਉਂਕਿ ਹੁਣ ਲੋਕਾਂ ਨੇ ਰੋਡਨੇ ਨੈਸਟਸ ਤੇ ਲਾਰੈਂਸ ਵੈਗਨਰ, ਉਹਨਾਂ ਦੋਨੇ ਨੌਜਵਾਨਾਂ ਦੀਆਂ ਮੌਤਾਂ ਨੂੰ ਵੀ ਇਸੇ ਤਰ੍ਹਾਂ ਹੀ ਪੁਲਿਸ ਦੁਆਰਾ ਕੀਤਾ ਹੋਇਆ ਕਾਰਾ ਸਮਝਣਾ ਸ਼ੁਰੂ ਕਰਤਾ। ਇਹਦਾ ਇੱਕ ਕਾਰਨ ਹੋਰ ਵੀ ਆ। ਇਸ ਪੂਰੇ ਇਲਾਕੇ ਦੇ ਵਿੱਚ ਦਹਾਕਿਆਂ ਤੋਂ ਨੇਟਿਵ ਕੈਨੇਡੀਅਨ ਨੌਜਵਾਨਾਂ ਦੀਆਂ ਡੈੱਡ ਬਾਡੀਜ਼ ਮਿਲਦੀਆਂ ਰਹੀਆਂ ਨੇ ਅਲੱਗ-ਅਲੱਗ ਟਾਈਮ ਦੇ ਉੱਪਰ, ਪਰ ਹਰ ਵਾਰੀ ਜਿੱਥੇ ਇਹਨਾਂ ਨੌਜਵਾਨਾਂ ਦਾ ਕੁਝ ਚੀਜ਼ਾਂ ਹਮੇਸ਼ਾ ਸਿਮਿਲਰ ਰਹੀਆਂ ਨੇ, ਤਕਰੀਬਨ ਉਹਨਾਂ ਦੀ ਏਜ ਤੇ ਦੂਸਰੀ ਚੀਜ਼ ਇਹ ਹਮੇਸ਼ਾ ਨੇਟਿਵ ਕੈਨੇਡੀਅਨ ਲੋਕ ਹੁੰਦੇ ਸੀ। ਇੱਕ ਚੀਜ਼ ਹੋਰ ਕਦੇ ਵੀ ਨਹੀਂ ਬਦਲੀ, ਉਹ ਹੈਗਾ ਸਸਕੈਟੂਨ ਪੁਲਿਸ ਦਾ ਬਿਆਨ। ਹਰੇਕ ਵਾਰ ਜਦੋਂ ਵੀ ਕਦੇ ਇਸ ਤਰ੍ਹਾਂ ਕਿਸੇ ਵੀ ਨੌਜਵਾਨ ਦੀ ਲਾਸ਼ ਇਸ ਤਰ੍ਹਾਂ ਦੇ ਏਰੀਏ ਦੇ ਵਿੱਚੋਂ ਮਿਲਦੀ, ਪੁਲਿਸ ਵਾਲੇ ਹਮੇਸ਼ਾ ਹੀ ਇਹ ਕਹਿੰਦੇ ਕਿ ਇਹ ਨੌਜਵਾਨ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਣ ਦੇ ਕਾਰਨ ਆਪਣੇ ਆਪ ਹੀ ਤੁਰ ਕੇ ਉਸ ਠੰਡੀ ਮੌਤ ਦੇ ਵੱਲ ਚਲੇ ਗਏ। ਸਸਕਾਟੂਨ ਪੁਲਿਸ ਦੇ ਚੀਫ ਡੇਵ ਸਕਾਟ ਇਸ ਘਟਨਾ ਦੇ ਉੱਪਰ ਬੋਲਦੇ ਆ, ਕਿਉਂਕਿ ਉਹਨਾਂ ਦੇ ਉੱਪਰ ਪ੍ਰੈਸ਼ਰ ਪੂਰੇ ਕੈਨੇਡਾ ਤੋਂ ਇਸ ਤੋਂ ਬਾਅਦ ਬਣਨਾ ਸ਼ੁਰੂ ਹੋ ਗਿਆ, ਤੇ ਉਹਨਾਂ ਨੇ ਬਾਅਦ ਦੇ ਵਿੱਚ ਕਿਹਾ ਕਿ ਇਹਦੇ ਵਿੱਚ ਕੋਈ ਬਹੁਤ ਵੱਡੀ ਕਨਸਪੀਰੇਸੀ ਨਹੀਂ ਹੈਗੀ, ਇਹ ਪੁਲਿਸ ਦਾ ਇੰਟਰਨਲ ਮੈਟਰ ਹੈਗਾ, ਅੰਦਰੂਨੀ ਮਾਮਲਾ ਹੈ ਤੇ ਖੁਦ ਹੀ ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰ ਲੂਗੀ। ਉਹਨਾਂ ਦੇ ਇਸ ਬਿਆਨ ਤੋਂ ਬਾਅਦ ਲੋਕ ਬਹੁਤ ਜ਼ਿਆਦਾ ਗੁੱਸੇ ਵਿੱਚ ਆਉਂਦੇ ਆ। 400 ਤੋਂ 500 ਲੋਕਾਂ ਦਾ ਇੱਕ ਇਕੱਠ ਹੁੰਦਾ, ਜਿਹਦੇ ਵਿੱਚ ਐਬੋਰੀਜਨਲ ਜਾਂ ਨੇਟਿਵ ਲੋਕ ਕਹਿ ਦਿੰਦੇ ਆ, ਉਹ ਵੀ ਬਹੁਤ ਸਾਰੇ ਗੋਰੇ, ਹੋਰ ਅਲੱਗ-ਅਲੱਗ ਕੌਮਾਂ ਦੇ ਲੋਕ ਪੁਲਿਸ ਦੇ ਹੈੱਡਕੁਆਟਰ ਵੱਲ ਵਧਣਾ ਸ਼ੁਰੂ ਹੁੰਦੇ ਆ, ਆਪਣਾ ਪ੍ਰੋਟੈਸਟ ਕਰਦੇ ਆ, ਰੋਸ ਮੁਜ਼ਾਹਰੇ ਕਰਦੇ ਆ। ਪ੍ਰੈਸ਼ਰ ਬਣਨ ਤੋਂ ਬਾਅਦ ਇਹ ਪੂਰਾ ਦਾ ਪੂਰਾ ਕੇਸ ਸਸਕੈਟੂਨ ਪੁਲਿਸ ਤੋਂ ਲੈ ਕੇ RCMP ਨੂੰ ਦੇ ਦਿੱਤਾ ਜਾਂਦਾ। ਹੁਣ ਤੱਕ ਪਿਛਲੇ ਦਹਾਕਿਆਂ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੀ ਇਹਨਾਂ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਆ। ਪੁਲਿਸ ਨੇ ਹਰੇਕ ਵਾਰੀ ਇੱਕੋ ਹੀ ਥਿਉਰੀ ਦੇ ਦਿੱਤੀ, ਪਰ ਡੈਰਲ ਨਾਈਟ ਦੇ ਇਸ ਘਟਨਾ ਤੋਂ ਬਾਅਦ, ਆਪਣੇ ਨਾਲ ਆਪ ਬੀਤੀ ਹੋਈ ਤੋਂ ਬਾਅਦ, ਹੁਣ ਜਿਹੜੇ ਨੇਟਿਵ ਲੋਕ ਨੇ, ਸਪੈਸ਼ਲੀ ਉਹਨਾਂ ਪਰਿਵਾਰਾਂ ਦੇ ਜਿਨ੍ਹਾਂ ਦੇ ਨੌਜਵਾਨ ਇਸੇ ਤਰ੍ਹਾਂ ਹੀ ਇਹਨਾਂ ਹੀ ਮੈਦਾਨਾਂ ਦੇ ਵਿੱਚ ਮ੍ਰਿਤਕ ਪਾਏ ਗਏ, ਉਹਨਾਂ ਨੇ ਹੁਣ ਇਹਨਾਂ ਸਾਰੀਆਂ ਦੀਆਂ ਸਾਰੀਆਂ ਮੌਤਾਂ ਨੂੰ ਪੁਲਿਸ ਦੇ ਇਸੇ ਤਰ੍ਹਾਂ ਦੇ ਰਵੱਈਏ ਦੇ ਨਾਲ ਜੋੜ ਕੇ ਦੇਖਣਾ ਸ਼ੁਰੂ ਕਰਤਾ ਤੇ ਉਹਨਾਂ ਦੇ ਉੱਪਰੋਂ ਪੁਲਿਸ ਦਾ ਜਿੰਨਾ ਕੁ ਵੀ ਵਿਸ਼ਵਾਸ ਸੀਗਾ, ਟਰਸਟ ਸੀ, ਉਹ ਪੂਰੀ ਦੀ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਗਿਆ। ਓਲੀਵਰ ਵਿਲੀਅਮਸ ਨਾਂ ਦੇ ਇੱਕ ਆਫੀਸਰ ਨੇ, ਜਿਹੜੇ ਖੁਦ ਹੀ ਨੇਟਿਵ ਕੈਨੇਡੀਅਨ ਨੇ। 24 ਸਾਲ ਤੋਂ ਜ਼ਿਆਦਾ ਦਾ ਉਹਨਾਂ ਦਾ ਆਪਣਾ ਤਜਰਬਾ ਰਿਹਾ RCMP ਦੇ ਵਿੱਚ ਕੰਮ ਕਰਨ ਦਾ। ਨੇਟਿਵ ਕੈਨੇਡੀਅਨਸ, ਉਹਨਾਂ ਦੀ ਆਪਣੀਆਂ ਆਰਗੇਨਾਈਜੇਸ਼ਨਸ ਓਲੀਵਰ ਵਿਲੀਅਮ ਨੂੰ ਇਹ ਦਰਖਾਸਤ ਕਰਦੀਆਂ ਨੇ, ਬੇਨਤੀ ਕਰਦੀਆਂ ਨੇ ਕਿ ਤੁਸੀਂ, ਕਿਉਂਕਿ ਤੁਸੀਂ ਪੁਲਿਸ ਦੇ ਆਫੀਸਰ ਵੀ ਹੋ ਤੇ ਤੁਸੀਂ ਇੱਕ ਨੇਟਿਵ ਕੈਨੇਡੀਅਨ ਵੀ ਹੋ, ਤਾਂ ਸਾਨੂੰ ਸਿਰਫ ਤੁਹਾਡੇ ਉੱਪਰ ਯਕੀਨ ਆ, ਤੁਸੀਂ ਇਸ ਇਨਵੈਸਟੀਗੇਸ਼ਨ ਨੂੰ ਆਪਣੇ ਆਧਾਰ ਦੇ ਉੱਪਰ, ਆਪਣੇ ਬਲਬੂਤੇ ਦੇ ਉੱਪਰ ਖੁਦ ਕਰੋ। ਓਲੀਵਰ ਵਿਲੀਅਮ RCMP ਦੇ ਸਮਾਨਾਂਤਰ ਹੀ, ਪੈਰਲਲ ਹੀ ਆਪਣੀ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਬਣਾਉਂਦੇ ਆ ਤੇ ਇੱਕ ਟੋਲ ਫ੍ਰੀ ਲਾਈਨ ਜਿਹੜੀ 24 ਘੰਟੇ ਓਪਨ ਰਹਿਣੀ ਆ, ਉਹਨੂੰ ਸ਼ੁਰੂ ਕਰਦੇ ਆ, ਤਾਂ ਕਿ ਅਲੱਗ-ਅਲੱਗ ਲੋਕ, ਜੇ ਕਿਤੇ ਵੀ ਕਿਸੇ ਦਾ ਵੀ ਕੋਈ ਨੌਜਵਾਨ ਫੈਮਿਲੀ ਮੈਂਬਰ ਕਦੇ ਵੀ ਇਸ ਤਰ੍ਹਾਂ ਦੀ ਮੌਤ ਦਾ ਸ਼ਿਕਾਰ ਹੁੰਦਾ, ਤਾਂ ਉਹ ਆਪਣੀ ਘਟਨਾ, ਆਪਣਾ ਜੋ ਵੀ ਉਹਨਾਂ ਦੀ ਜਾਣਕਾਰੀ ਹੈਗੀ, ਉਹਨੂੰ ਓਲੀਵਰ ਵਿਲੀਅਮ ਤੇ ਉਹਨਾਂ ਦੀ ਟੀਮ ਦੇ ਨਾਲ ਸਾਂਝਾ ਕਰ ਸਕਦੇ ਆ। ਅਗਲੇ ਸਿਰਫ 2 ਹਫ਼ਤਿਆਂ ਦੇ ਦੌਰਾਨ ਘੱਟ ਤੋਂ ਘੱਟ 800 ਤੋਂ ਜ਼ਿਆਦਾ ਕਾਲਸ ਉਹਨਾਂ ਦੇ ਕੋਲੇ ਪਹੁੰਚਦੀਆਂ ਨੇ। ਇਹ ਸਾਰੇ ਲੋਕ ਆਪਣੀਆਂ ਆਪਣੀਆਂ ਘਟਨਾਵਾਂ, ਆਪਣੇ ਆਪਣੇ ਪਰਿਵਾਰਕ ਜੀਆਂ ਬਾਰੇ, ਜਿਹੜੇ ਨੌਜਵਾਨ ਸੀਗੇ ਉਹਨਾਂ ਦੇ ਬਾਰੇ ਚ ਦੱਸਦੇ ਆ, ਪਰ ਪੁਲਿਸ ਦਾ ਡਰ ਉਹਨਾਂ ਦੇ ਉੱਪਰ ਇੰਨਾ ਹੈ, ਇਹਨਾਂ ਦੇ ਵਿੱਚੋਂ ਕੋਈ ਵੀ ਸਾਹਮਣੇ ਨਹੀਂ ਆਉਣਾ ਚਾਹੁੰਦਾ। ਆਪਣੇ ਨਾਮ ਨੂੰ ਇਹ ਸਾਰੇ ਲੋਕ ਗੁਪਤ ਰੱਖਦੇ ਆ। ਉਹ ਮੀਡੀਆ ਦੇ ਸਾਹਮਣੇ ਜਾਂ ਪੁਲਿਸ ਦੇ ਸਾਹਮਣੇ ਆਪਣਾ ਨਾਮ ਨਸ਼ਰ ਹੋਣ ਦੇਣਾ ਨਹੀਂ ਚਾਹੁੰਦੇ। ਸੈਸਕਾਟੂਨ ਇੱਕ ਇਹੋ ਜਿਹਾ ਸ਼ਹਿਰ ਹੈ ਜਿਹੜਾ ਜੁੜਦਾ ਵਾ ਬਹੁਤ ਅਲੱਗ-ਅਲੱਗ ਪੁਲਾਂ ਦੇ ਦੁਆਰਾ, ਪਰ ਜਿਹੜਾ ਕਿ ਪੂਰੀ ਤਰ੍ਹਾਂ ਦੇ ਨਾਲ ਵੰਡਿਆ ਹੋਇਆ ਵਾ ਅਲੱਗ-ਅਲੱਗ ਰੇਸਾਂ ਦੁਆਰਾ। ਪੂਰੇ ਕੈਨੇਡਾ ਦੇ ਵਿੱਚ ਸੈਸਕਾਟੂਨ ਤੇ ਸਸਕਾਚਵਨ ਇਹ ਉਹ ਏਰੀਏ ਨੇ ਜਿੱਥੇ ਨੇਟਿਵ ਕੈਨੇਡੀਅਨਸ ਦੀ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਸ਼ਹਿਰਾਂ ਦੇ ਵਿੱਚ ਰਹਿੰਦੀ ਆ, ਪਰ ਉਹਨਾਂ ਦੀ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਆ, ਕੋਈ ਵੀ ਨੇਟਿਵ ਕੈਨੇਡੀਅਨ ਜਿਹੜਾ ਯੂਥ ਹੈਗਾ ਵਾ, ਜਿਹੜਾ ਕੋਈ ਵੀ ਨੌਜਵਾਨ ਹੈ, ਉਹਦੇ ਹਾਈ ਸਕੂਲ ਨੂੰ ਕੰਪਲੀਟ ਕਰਨ ਦੇ ਓਨੇ ਚਾਂਸਸ ਨਹੀਂ ਹੈ ਜਿੰਨੇ ਉਹਦੇ ਜੇਲ੍ਹ ਜਾਣ ਦੇ ਆ। ਓਲੀਵਰ ਵਿਲੀਅਮਸ ਤੇ ਉਹਨਾਂ ਦੀ ਪੂਰੀ ਦੀ ਪੂਰੀ ਟੀਮ ਜਦੋਂ ਨੇਟਿਵ ਕੈਨੇਡੀਅਨਸ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ, ਉਹਨਾਂ ਦੇ ਉੱਪਰ ਲਗਾਏ ਹੋਏ ਚਾਰਜਸ ਨੂੰ ਧਿਆਨ ਦੇ ਨਾਲ ਦੇਖਦੇ ਆ, ਤਾਂ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਇੰਨੇ ਕੁ ਛੋਟੇ ਤੋਂ ਛੋਟੇ, ਈਵਨ ਉਹਨਾਂ ਨੂੰ ਜੁਰਮ ਵੀ ਨਹੀਂ ਕਹਿ ਸਕਦੇ, ਉਹਨਾਂ ਕਾਰਨਾਂ ਦੇ ਕਰਕੇ ਜੇਲ੍ਹਾਂ ਦੇ ਵਿੱਚ ਹੈ। ਉਹਨਾਂ ਦੇ ਵਿੱਚੋਂ ਕੁਝ ਨੌਜਵਾਨ ਈਵਨ ਜੇਲ੍ਹ ਦੇ ਵਿੱਚ ਇਸ ਕਰਕੇ ਤਾੜ ਦਿੱਤੇ ਗਏ ਕਿਉਂਕਿ ਉਹਨਾਂ ਨੇ ਜਰਾਬਾਂ ਨਹੀਂ ਪਾਈਆਂ ਹੋਈਆਂ ਸੀ। ਇੱਕ ਬਹੁਤ ਹੀ ਹੈਰਾਨੀ ਵਾਲੀ ਗੱਲ ਆ। ਬਹੁਤ ਸਾਰੇ ਨੌਜਵਾਨ ਇਸ ਕਰਕੇ ਜੇਲ੍ਹਾਂ ਦੇ ਵਿੱਚ ਰਹੇ ਕਿਉਂਕਿ ਆਪਣੇ ਘਰ ਦੇ ਐਡਰੈਸ ਤੋਂ ਉਹ ਬਹੁਤ ਦੂਰ ਮਿਲੇ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ, ਤੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਘਰ ਇੱਥੋਂ ਬਹੁਤ ਦੂਰ ਆ, ਤੁਸੀਂ ਇਸ ਏਰੀਏ ਦੇ ਵਿੱਚ ਕੀ ਕਰ ਰਹੇ ਹੋ?
ਤਾਂ ਇੱਥੋਂ ਕਲੀਅਰਲੀ ਆਪਾਂ ਨੂੰ ਪਤਾ ਲੱਗਦਾ ਈਵਨ ਇਹਨਾਂ ਦੇਸ਼ਾਂ ਦੀ ਪੁਲਿਸ ਦਾ ਵੀ ਇੱਕ ਕਾਲਾ ਸਿਆਹ ਪੱਖ, ਜਿੱਥੇ ਗੋਰਿਆਂ ਲਈ ਜਾਂ ਹੋਰ ਵੀ ਲੋਕਾਂ ਲਈ, ਈਵਨ ਏਸ਼ੀਅਨਸ ਦੇ ਲਈ ਇਹ ਪੁਲਿਸ ਬਹੁਤ ਹੀ ਸੱਭਿਅਕ ਹੈਗੀ ਆ, ਆਪਣੀ ਪੁਲਿਸ ਦੇ ਨਾਲੋਂ ਫਾਰ ਬੈਟਰ ਆ, ਪਰ ਫਿਰ ਵੀ ਇਹਨਾਂ ਦਾ ਜਿਹੜਾ ਰਵੱਈਆ ਉੱਥੋਂ ਦੇ ਆਪਣੇ ਨੇਟਿਵ ਲੋਕਾਂ ਦੇ ਲਈ ਹੈ, ਉਹ ਬਿਲਕੁਲ ਇੱਕ ਡਿਫਰੈਂਟ। ਸ਼ਾਇਦ ਉਹਨੂੰ ਇਸ ਕਹਾਣੀ ਨੂੰ ਕਦੇ ਉੱਥੋਂ ਦੇ ਰਹਿੰਦੇ ਗੋਰਿਆਂ ਨੇ ਜਾਂ ਏਸ਼ੀਅਨ ਮੂਲ ਦੇ ਲੋਕਾਂ ਨੇ ਵੀ ਨਾ ਦੇਖਿਆ ਹੋਵੇ। ਜਿਹੜੀ ਓਲੀਵਰ ਵਿਲੀਅਮਸ ਹੋਣਾਂ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਦੇਖੀ, ਉਹ ਇਹ ਹੈਗੀ ਆ ਕਿ ਇਹ ਜ਼ਿਆਦਾਤਰ ਜਿਹੜੀਆਂ ਵੀ ਅਰੈਸਟ ਹੋਈਆਂ ਨੇ ਨੇਟਿਵ ਕੈਨੇਡੀਅਨਸ ਲੋਕਾਂ ਦੀਆਂ, ਉਹ ਜ਼ਿਆਦਾਤਰ ਰਾਤ ਦੇ ਟਾਈਮ ਹੁੰਦੀਆਂ। ਇੱਥੋਂ ਇੱਕ ਚੀਜ਼ ਹੋਰ ਪਤਾ ਲੱਗਦੀ ਆ ਕਿ ਉੱਥੋਂ ਦੀ ਪੁਲਿਸ ਜਿਹੜੀ ਹੈਗੀ ਆ, ਉਹ ਰਾਤ ਨੂੰ ਹੋਰ ਵੀ ਜ਼ਿਆਦਾ ਸਖਤ ਹੋ ਜਾਂਦੀ ਆ ਇਹਨਾਂ ਲੋਕਾਂ ਦੇ ਅਗੇਂਸਟ। ਤੇ ਇਹੀ ਉਹ ਟਾਈਮ ਹੈ ਜਦੋਂ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਨੌਜਵਾਨਾਂ ਨੂੰ ਸ਼ਹਿਰਾਂ ਦੇ ਵਿੱਚੋਂ ਕਾਰਾਂ ਦੇ ਵਿੱਚ ਬਿਠਾ ਕੇ ਬਹੁਤ ਦੂਰ ਫਰੀਜ਼ਿੰਗ ਟੈਂਪਰੇਚਰ ਦੇ ਵਿੱਚ ਉੱਥੇ ਮਰਨ ਦੇ ਲਈ ਛੱਡ ਦਿੱਤਾ ਗਿਆ। ਕੁਝ ਦਿਨਾਂ ਦੇ ਵਿੱਚ ਹੀ ਇਹ ਪੂਰਾ ਦਾ ਪੂਰਾ ਕੇਸ ਇੱਕ ਨੈਸ਼ਨਲ ਡਿਬੇਟ ਦਾ ਮੁੱਦਾ ਬਣ ਜਾਂਦਾ। ਪ੍ਰੈਸ਼ਰ ਗਵਰਨਮੈਂਟ ਦੇ ਉੱਪਰ, ਪੁਲਿਸ ਡਿਪਾਰਟਮੈਂਟ ਦੇ ਉੱਪਰ ਬਹੁਤ ਹੀ ਜ਼ਿਆਦਾ ਵੱਧ ਜਾਂਦਾ। ਉਹ ਦੋਨੇ ਹੀ ਕਾਂਸਟੇਬਲ ਸੈਸਕਾਟੂਨ ਪੁਲਿਸ ਡਿਪਾਰਟਮੈਂਟ ਦੇ, ਜਿਨ੍ਹਾਂ ਨੇ ਡੈਰਲ ਨਾਈਟ ਨੂੰ ਆਪਣੀ ਕਾਰ ਦੇ ਵਿੱਚ ਬਿਠਾ ਕੇ ਉੱਥੇ ਮਰਨ ਦੇ ਲਈ ਛੱਡ ਦਿੱਤਾ, ਕਾਂਸਟੇਬਲ can ਮੁਨਸਨ ਤੇ ਡੈਨ ਹੈਚਿਨ, ਇਹ ਦੋਨੇ ਵੀ ਸਾਹਮਣੇ ਆਉਂਦੇ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਬਿਆਨ ਦਰਜ ਕਰਵਾਏ ਤੇ ਇਹ ਚੀਜ਼ ਮੰਨੀ ਕਿ ਉਸ ਦਿਨ ਇਹਨਾਂ ਨੇ ਹੀ ਡੈਰਲ ਨਾਈਟ ਨੂੰ ਅਰੈਸਟ ਕੀਤਾ ਤੇ ਇੰਨੀ ਦੂਰ ਜਗ੍ਹਾ ਦੇ ਉੱਪਰ ਉਹਨੂੰ ਛੱਡਤਾ। ਪਰ ਇਹਨਾਂ ਨੇ ਉੱਥੇ ਜਿਹੜਾ ਸ਼ਬਦ ਯੂਜ਼ ਕੀਤਾ, ਇਹਨਾਂ ਨੇ ਉਹ ਵਰਡ ਅਨਅਰੈਸਟ ਬੋਲਿਆ। ਉਹਦਾ ਮਤਲਬ ਹੈ ਕਿ ਅਸੀਂ ਉਹਨੂੰ ਸ਼ਹਿਰ ਦੇ ਵਿੱਚੋਂ ਅਰੈਸਟ ਕਰਕੇ ਇੰਨੀ ਦੂਰ ਜਾ ਕੇ ਉਹਨੂੰ ਅਨਅਰੈਸਟ ਕਰਤਾ, ਮਤਲਬ ਉਹਨੂੰ ਰਿਹਾ ਕਰਤਾ। ਸ਼ਬਦਾਂ ਦਾ ਥੋੜਾ ਹੇਰ-ਫੇਰ ਇੱਥੇ ਅਦਾਲਤਾਂ ਦੀ ਕਾਰਵਾਈ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਥਾਂ ਰੱਖਦਾ ਵਾ। ਪਰ ਇਹਦੀ ਕੋਈ ਤੁਕ ਨਹੀਂ ਬਣਦੀ ਕਿ ਤੁਸੀਂ ਕਿਸੇ ਨੂੰ ਸ਼ਹਿਰ ਦੇ ਵਿੱਚੋਂ ਅਰੈਸਟ ਕੀਤਾ ਤੇ ਰਾਤ ਦੇ ਟਾਈਮ ਦੇ ਵਿੱਚ -26 ਡਿਗਰੀ ਟੈਂਪਰੇਚਰ ਦੇ ਵਿੱਚ ਸ਼ਹਿਰ ਤੋਂ ਬਹੁਤ ਹੀ ਜ਼ਿਆਦਾ ਦੂਰ ਤੁਸੀਂ ਉਹਨੂੰ ਉੱਥੇ ਰਿਹਾ ਕਰਦੇ ਹੋ। ਪ੍ਰੈਸ਼ਰ ਬਹੁਤ ਜ਼ਿਆਦਾ ਹੈ, ਇਸੇ ਕਰਕੇ ਇਹਨਾਂ ਦੋਨੇ ਕਾਂਸਟੇਬਲਸ ਨੂੰ ਇਹਨਾਂ ਦੀ ਨੌਕਰੀ ਤੋਂ ਇਹਨਾਂ ਦੀ ਛੁੱਟੀ ਕੀਤੀ ਜਾਂਦੀ ਹੈ। ਪਰ ਇਹਨਾਂ ਦੇ ਉੱਪਰ ਉਸ ਤੋਂ ਇਲਾਵਾ ਹੋਰ ਕਿਸੇ ਵੀ ਚੀਜ਼ ਦੇ ਕੋਈ ਅਸਾਲਟ ਦੇ ਜਾਂ ਕਨਸਪੀਰੇਸੀ ਫॉर ਡੈਥ, ਇਸ ਤਰ੍ਹਾਂ ਦਾ ਕੋਈ ਵੀ ਜੁਰਮ ਇਹਨਾਂ ਦੇ ਉੱਪਰ ਨਹੀਂ ਲਾਇਆ ਜਾਂਦਾ। 8 ਮਹੀਨੇ ਦੇ ਲਈ ਇਹਨਾਂ ਨੂੰ ਪ੍ਰੋਵੀਜ਼ਨਲ ਕਰੈਕਸ਼ਨਲ ਸੈਂਟਰ ਦੇ ਵਿੱਚ ਭੇਜਿਆ ਜਾਂਦਾ, ਜਿੱਥੋਂ ਇਹ 4 ਮਹੀਨੇ ਤੋਂ ਬਾਅਦ ਵਾਪਸ ਆ ਜਾਂਦੇ ਆ। RCMP investigation team ਉਹਨਾਂ ਦੀ ਬਿਲਕੁਲ ਉਸੇ ਤਰ੍ਹਾਂ ਦੇ ਹੀ ਕੱਪੜੇ ਪਾ ਕੇ ਜਿਹੜੀ ਜਗ੍ਹਾ ਤੋਂ ਡੈਰਲ ਨਾਈਟ ਨੂੰ ਛੱਡਿਆ ਗਿਆ ਇਹਨਾਂ ਦੋਨੇ ਪੁਲਿਸ ਵਾਲਿਆਂ ਦੁਆਰਾ, ਸੇਮ ਉਹੀ ਕੱਪੜੇ ਪਾਉਂਦੇ ਆ ਤੇ ਆਲਮੋਸਟ ਉਸੇ ਟੈਂਪਰੇਚਰ ਦੇ ਵਿੱਚ ਉੱਥੋਂ ਚੱਲਣਾ ਸ਼ੁਰੂ ਕਰਦੇ ਆ, ਕਿਉਂਕਿ ਦੋਨੇ ਪੁਲਿਸ ਵਾਲਿਆਂ ਨੇ ਕਿਹਾ ਕਿ ਅਸੀਂ ਉੱਥੇ ਉਹਨੂੰ ਅਨਅਰੈਸਟ ਕੀਤਾ, ਤਾਂ ਉਹ ਦੇਖਣਾ ਚਾਹੁੰਦੇ ਆ ਕਿ ਕੀ ਇਹ ਸਥਿਤੀਆਂ ਅਨੁਕੂਲ ਸੀਗੀਆਂ ਕਿਸੇ ਨੌਜਵਾਨ ਨੂੰ ਉੱਥੇ ਛੱਡਣ ਦੇ ਲਈ। ਪਰ ਕੁਝ ਮਿੰਟਾਂ ਦੇ ਵਿੱਚ ਹੀ ਇਹਨਾਂ ਇਨਵੈਸਟੀਗੇਸ਼ਨ ਦੀ ਟੀਮ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿ ਕਿਸੇ ਨੂੰ ਵੀ ਇੰਨੇ ਘੱਟ ਕੱਪੜਿਆਂ ਦੇ ਵਿੱਚ ਇੰਨੇ ਟੈਂਪਰੇਚਰ ਦੇ ਵਿੱਚ ਛੱਡਣ ਦਾ ਮਤਲਬ ਸਿੰਪਲ ਹੈਗਾ ਕਿ ਤੁਸੀਂ ਕਿਸੇ ਨੂੰ ਮਰਨ ਦੇ ਲਈ ਛੱਡਿਆ ਵਾ, ਤੁਸੀਂ ਉਹਨੂੰ ਰਿਹਾ ਨਹੀਂ ਕੀਤਾ। ਪਰ ਰੋਡਨੀ ਨੈਸਟਸ ਤੇ ਲਾਰੈਂਸ ਵੈਗਨਰ, ਇਹਨਾਂ ਦੋਨੇ ਕੇਸਾਂ ਦੇ ਵਿੱਚ RCMP ਦੀ ਟੀਮ ਨੂੰ ਆਪਣੇ ਪੁਲਿਸ ਅਧਿਕਾਰੀਆਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਸਬੂਤ ਨਹੀਂ ਮਿਲਦਾ। ਨੌਕਰੀ ਤੋਂ ਹੱਥ ਧੋਣ ਵਾਲਾ ਤੀਸਰਾ ਇਨਸਾਨ ਬਣਦੇ ਆ ਸੈਸਕਾਟੂਨ ਪੁਲਿਸ ਦੇ ਚੀਫ ਡੇਵ ਸਕਾਟ, ਤੇ ਉਹਨਾਂ ਦੀ ਜਗ੍ਹਾ ਦੇ ਉੱਪਰ ਆਉਂਦੇ ਆ ਰੂਸੋ ਸਾਬੋ। ਰੂਸੋ ਸਾਬੋ ਦੇ ਲਈ ਹੁਣ ਸਾਹਮਣੇ ਇੱਕ ਜਿਹੜਾ ਕੰਮ ਹੈਗਾ ਵਾ, ਪੂਰੀ ਇਨਵੈਸਟੀਗੇਸ਼ਨ ਆ, ਉਹ ਬਹੁਤ ਹੀ ਜ਼ਿਆਦਾ ਵੱਡੀ ਆ। ਹੁਣ ਚੱਕੇ ਜਾਂਦੇ ਆ 1970 ਤੋਂ ਲੈ ਕੇ ਹੁਣ ਤੱਕ ਦੇ ਕੇਸਸ, ਜਿੰਨੀਆਂ ਵੀ ਮੌਤਾਂ ਇਹਨਾਂ ਨੌਜਵਾਨਾਂ ਦੀਆਂ, ਨੇਟਿਵ ਕੈਨੇਡੀਅਨਸ ਦੀਆਂ 1970 ਤੋਂ ਲੈ ਕੇ ਪਿਛਲੇ ਤਕਰੀਬਨ 50 ਸਾਲਾਂ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਹੋਈਆਂ ਨੇ, ਉਹ ਸਾਰਿਆਂ ਦੇ ਸਾਰਿਆਂ ਦੀ ਜਾਂਚ ਹੋਣੀ ਆ, ਸਾਰਿਆਂ ਦਾ ਡਾਟਾ ਕਲੈਕਟ ਕੀਤਾ ਜਾਊਗਾ, ਫੈਮਿਲੀ ਮੈਂਬਰਸ ਨੂੰ ਮਿਲਿਆ ਜਾਊਗਾ, ਜਿਹੜੇ ਜਿਹੜੇ ਪੁਲਿਸ ਅਧਿਕਾਰੀ ਉਸ ਟਾਈਮ ਦੇ ਉੱਪਰ ਉਹਨਾਂ ਉਹਨਾਂ ਨੌਜਵਾਨਾਂ ਨੂੰ ਉਸ ਜਗ੍ਹਾ ਦੇ ਉੱਪਰ ਪੁਲਿਸ ਵਾਲਿਆਂ ਦੇ ਮੁਤਾਬਕ ਰਿਹਾ ਕਰਕੇ ਆਏ ਸੀ, ਉਹ ਸਾਰਾ ਦਾ ਸਾਰਾ ਚੀਜ਼ਾਂ ਹੁਣ ਚੈੱਕ ਹੋਣੀਆਂ ਨੇ। ਇਹਨਾਂ ਤਿੰਨੇ ਕੇਸਾਂ ਤੋਂ ਬਾਅਦ ਜਿਹੜਾ ਅਗਲਾ ਕੇਸ ਸਭ ਤੋਂ ਪਹਿਲਾਂ ਪਿਕ ਕੀਤਾ ਜਾਂਦਾ, ਉਹ ਹੈ 1990 ਦੇ ਵਿੱਚ ਇੱਕ 17 ਸਾਲ ਦੇ ਲੜਕੇ ਨੀਲ ਸਟੇਨਚਾਈਲਡ ਦੀ ਇਸੇ ਤਰ੍ਹਾਂ ਨਾਲ ਹੋਈ ਮੌਤ। ਹੁਣ ਇੱਕ ਇੱਕ ਕਰਕੇ ਇਹ ਕੇਸ ਖੁੱਲਣੇ ਸ਼ੁਰੂ ਹੁੰਦੇ ਆ। ਨੀਲ ਸਟੋਨਚਾਈਲਡ ਦਾ ਦੋਸਤ ਹੈ ਜੇਸਨ ਰॉय, ਤਾਂ ਜੇਸਨ ਰॉय ਇੰਨੇ ਸਾਲ ਤੋਂ ਬਾਅਦ ਸਾਹਮਣੇ ਆਉਂਦੇ ਆ, ਆਪਣੇ ਬਿਆਨ ਦਰਜ ਕਰਵਾਉਂਦੇ ਆ। ਜੇਸਨ ਰॉय ਦੇ ਮੁਤਾਬਕ 1990 ਨੂੰ 24 ਤੇ 25 ਨਵੰਬਰ ਦੀ ਦਰਮਿਆਨੀ ਰਾਤ ਜੇਸਨ ਰॉय ਨੇ ਨੀਲ ਸਟੋਨਚਾਈਲਡ ਨੂੰ ਦੋ ਪੁਲਿਸ ਵਾਲਿਆਂ ਦੇ ਨਾਲ ਪੁਲਿਸ ਦੀ ਕਾਰ ਦੇ ਵਿੱਚ ਦੇਖਿਆ। ਅੱਗੇ ਉਹ ਆਪਣੇ ਬਿਆਨ ਇਹ ਦਰਜ ਕਰਵਾਉਂਦੇ ਆ ਕਿ ਜਦੋਂ ਹੀ ਨੀਲ ਨੇ ਮੈਨੂੰ ਦੇਖਿਆ, ਕਿਉਂਕਿ ਇਹ ਦੋਨੇ ਪੱਕੇ ਦੋਸਤ ਸੀਗੇ, ਉਸੇ ਟਾਈਮ ਹੀ ਉਹ ਕਾਰ ਦੇ ਵਿੱਚੋਂ ਸ਼ੀਸ਼ੇ ਦੇ ਉੱਪਰ ਹੱਥ ਮਾਰਨਾ ਸ਼ੁਰੂ ਕਰਦਾ ਵਾ ਤੇ ਜੇਸਨ ਨੂੰ ਉੱਚੀ ਆਵਾਜ਼ ਦੇ ਵਿੱਚ ਇਹ ਕਹਿਣਾ ਸ਼ੁਰੂ ਕਰਦਾ ਕਿ ਮੈਨੂੰ ਬਚਾ ਲਾ, ਇਹ ਲੋਕ ਮੈਨੂੰ ਮਾਰ ਦੇਣਗੇ। ਤੇ ਜਿਸ ਪੁਲਿਸ ਅਧਿਕਾਰੀ ਦਾ ਨਾਮ ਜੇਸਨ ਰॉय ਲੈਂਦੇ ਆ, ਨੀਲ ਸਟੋਨ ਚਾਈਲਡ ਨੂੰ ਜਿਸ ਅਧਿਕਾਰੀ ਨੇ ਗ੍ਰਿਫਤਾਰ ਕੀਤਾ ਤੇ ਇੰਨੀ ਦੂਰ ਛੱਡ ਕੇ ਆਇਆ, ਤੇ ਇਹੀ ਚੀਜ਼ ਜਿਹੜੀ ਨੀਲ ਦੀ ਮੌਤ ਦਾ ਕਾਰਨ ਬਣਦੀ ਆ, ਉਸ ਪੁਲਿਸ ਅਧਿਕਾਰੀ ਦਾ ਨਾਮ ਸੀ ਕਾਂਸਟੇਬਲ ਲੈਰੀ ਹਾਰਟਵਿਗ। ਇੱਕ ਬਹੁਤ ਹੀ ਅਜੀਬ ਚੀਜ਼ ਹੈਗੀ ਆ ਇੱਥੇ, ਸਸਕੈਟੂਨ ਪੁਲਿਸ ਡਿਪਾਰਟਮੈਂਟ ਨੇ ਆਪਣਾ ਇੱਕ ਖਾਸ ਡਿਪਾਰਟਮੈਂਟ ਅਲੱਗ ਹੁਣ ਬਣਾਇਆ ਹੋਇਆ ਸੀ, ਜਿਹੜਾ ਸਪੈਸ਼ਲ ਬਣਾਇਆ ਸੀਗਾ ਨੇਟਿਵ ਕੈਨੇਡੀਅਨ ਲੋਕਾਂ ਦੀਆਂ ਤਕਲੀਫਾਂ ਨੂੰ ਸੁਣਨ ਦੇ ਲਈ। ਤੇ ਇਸ ਡਿਪਾਰਟਮੈਂਟ ਦੇ ਵਿੱਚ ਇਸ ਟਾਈਮ ਦੇ ਉੱਪਰ ਲੈਰੀ ਹਾਰਟਵਿਗ ਇੱਕ ਬਹੁਤ ਹੀ ਸੀਨੀਅਰ ਪੋਜੀਸ਼ਨ ਦੇ ਉੱਪਰ ਕੰਮ ਕਰ ਰਿਹਾ ਸੀ। ਕਿੰਨੀ ਅਜੀਬ ਗੱਲ ਆ, 1990 ਦੇ ਵਿੱਚ ਖੁਦ ਇਹੀ ਅਧਿਕਾਰੀ ਇੱਕ ਨੇਟਿਵ 17 ਸਾਲ ਦੇ ਲੜਕੇ ਨੂੰ ਖੁਦ ਹੀ ਮੌਤ ਦੇ ਮੂੰਹ ਦੇ ਵਿੱਚ ਛੱਡ ਕੇ ਆਇਆ, ਤੇ ਕੁਝ ਸਾਲਾਂ ਤੋਂ ਬਾਅਦ ਇਹੀ ਅਧਿਕਾਰੀ ਇੱਕ ਬਹੁਤ ਹੀ ਸੀਨੀਅਰ ਪੋਜੀਸ਼ਨ ਦੇ ਉੱਪਰ ਬੈਠਾ ਹੈ। ਕਿਹੜੇ ਡਿਪਾਰਟਮੈਂਟ ਦੇ ਵਿੱਚ? ਉਹੀ ਡਿਪਾਰਟਮੈਂਟ ਕਿ ਜਿਹੜਾ ਨੇਟਿਵ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਰਿਹਾ ਵਾ। ਦੂਸਰੇ ਪੁਲਿਸ ਵਾਲੇ ਦੀ ਪਛਾਣ ਹੁੰਦੀ ਆ ਬ੍ਰੈਡ ਸੈਂਗਰ ਨਾਮ ਦੇ ਪੁਲਿਸ ਅਧਿਕਾਰੀ ਦੇ ਤੌਰ ਦੇ ਉੱਪਰ। ਅਦਾਲਤ ਦੇ ਵਿੱਚ ਦੋਨਾਂ ਤੋਂ ਬਹੁਤ ਸਾਰੇ ਕੁਐਸਚਨ ਪੁੱਛੇ ਜਾਂਦੇ ਆ। ਪਹਿਲਾ ਕੁਐਸਚਨ ਇਹ ਪੁੱਛਿਆ ਜਾਂਦਾ ਕਿ ਜਦੋਂ ਤੁਸੀਂ ਇਹਦੇ ਉੱਪਰ ਕੋਈ ਵੀ ਇਨਵੈਸਟੀਗੇਸ਼ਨ ਨਹੀਂ ਕੀਤੀ, ਤਾਂ ਤੁਸੀਂ ਨੀਲ ਸਟੋਨ ਚਾਈਲਡ ਦੇ ਮਦਰ ਨੂੰ ਇਹ ਕਿਵੇਂ ਕਿਹਾ ਕਿ ਪੁਲਿਸ ਵਾਲਿਆਂ ਨੇ ਪੂਰੀ ਤਰ੍ਹਾਂ ਨਾਲ ਇਨਵੈਸਟੀਗੇਸ਼ਨ ਕੀਤੀ ਆ ਤੇ ਸਾਡੀ ਇਨਵੈਸਟੀਗੇਸ਼ਨ 'ਚ ਇਹ ਪਤਾ ਲੱਗਿਆ ਕਿ ਨੀਲ ਨੇ ਬਹੁਤ ਜ਼ਿਆਦਾ ਸ਼ਰਾਬ ਪੀਣ ਦੇ ਕਾਰਨ ਉਹ ਖੁਦ ਹੀ ਇੰਨੀ ਦੂਰ ਚਲਾ ਗਿਆ? ਅਗਲੀ ਚੀਜ਼ ਇਸ ਕੇਸ ਦੇ ਵਿੱਚ ਇਹ ਸੀ, ਜੇਸਨ ਰॉय ਇਹ ਦੱਸਦੇ ਆ ਕਿ ਜਦੋਂ ਉਹਨਾਂ ਨੇ ਪੁਲਿਸ ਦੀ ਕਾਰ ਦੇ ਵਿੱਚ ਨੀਲ ਨੂੰ ਦੇਖਿਆ ਸੀ, ਉਹਦੇ ਕਾਫੀ ਸਾਰੇ ਕੱਪੜੇ ਪਾਏ ਹੋਏ ਸੀ, ਪਰ ਜਦੋਂ ਉਹਦੀ ਡੈੱਡ ਬੋਡੀ ਮਿਲਦੀ ਆ ਤਾਂ ਬਹੁਤ ਹੀ ਘੱਟ ਕੱਪੜੇ ਉਹਦੇ ਸਰੀਰ ਦੇ ਉੱਪਰ ਸੀਗੇ। ਈਵਨ ਉਹਦੀ ਇੱਕ ਹੀ ਜਰਾਬ ਉਹਦੇ ਇੱਕ ਪੈਰ ਦੇ ਵਿੱਚ ਮੌਜੂਦ ਸੀ। RCMP ਦੀ ਕੀਤੀ ਤਫਤੀਸ਼ ਦੇ ਮੁਤਾਬਕ ਨੀਲ ਦੇ ਬਾਕੀ ਦੇ ਕੱਪੜੇ ਉਹਨੂੰ ਇੰਨੀ ਠੰਡ ਦੇ ਵਿੱਚ -26, -30 ਡਿਗਰੀ ਟੈਂਪਰੇਚਰ ਛੱਡਣ ਤੋਂ ਬਾਅਦ ਬ੍ਰੈਡ ਸੈਂਗਰ ਨੇ ਉਹਦੇ ਸਰੀਰ ਤੋਂ ਉਤਾਰ ਲਏ, ਆਪਣੀ ਕਾਰ ਦੇ ਵਿੱਚ ਰੱਖ ਲਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਣੇ ਘਰ ਆ ਕੇ ਜਲਾਤਾ। 24 ਤੇ 25 ਨਵੰਬਰ 1990 ਦੀ ਉਸ ਰਾਤ ਦਾ ਜਦੋਂ ਟੈਂਪਰੇਚਰ ਵੈਦਰ ਡਿਪਾਰਟਮੈਂਟ ਵਾਲਿਆਂ ਦੀ ਹੈਲਪ ਦੇ ਨਾਲ ਗੈਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਟੈਂਪਰੇਚਰ ਉਸ ਟਾਈਮ ਜਿੱਥੇ ਨੀਲ ਸਟੋਨ ਚਾਈਲਡ 17 ਸਾਲ ਦੇ ਉਸ ਲੜਕੇ ਦੀ ਠੰਡ ਦੇ ਵਿੱਚ ਮੌਤ ਹੁੰਦੀ ਆ, ਉਸ ਟਾਈਮ ਦੇ ਉੱਪਰ ਟੈਂਪਰੇਚਰ -26, -28 ਦੇ ਤਕਰੀਬਨ ਰਿਹਾ ਹੋਊਗਾ। ਜਦੋਂ ਇਹ ਦੋਨੇ ਪੁਲਿਸ ਵਾਲੇ ਲੈਰੀ ਹਾਰਟਵਿਗ ਤੇ ਬ੍ਰੈਡ ਸੈਂਗਰ ਉਹਦੇ ਉੱਪਰਲੇ ਮੋਟੇ ਕੱਪੜੇ ਵੀ ਉਹਦੇ ਤੋਂ ਉਤਾਰ ਕੇ ਤੇ ਉਹਨੂੰ ਇੰਨੀ ਠੰਡ ਦੇ ਵਿੱਚ ਛੱਡ ਕੇ ਉੱਥੋਂ ਵਾਪਸ ਆ ਜਾਂਦੇ ਆ। ਪਰ ਇਹ ਪੂਰੀ ਦੀ ਪੂਰੀ ਕਹਾਣੀ ਸਿਰਫ ਨੀਲ ਸਟੋਨ ਚਾਈਲਡ ਦੇ ਉੱਪਰ ਨਹੀਂ ਰੁਕੀ, ਡੈਰਲ ਨਾਈਟ ਦੇ ਉੱਪਰ ਨਹੀਂ ਰੁਕਦੀ, ਰੋਡਨੇ ਨੈਸਟਸ ਜਾਂ ਲਾਰਿਸ ਵੈਗਨਰ ਦੇ ਉੱਪਰ ਹੀ ਖਤਮ ਨਹੀਂ ਹੁੰਦੀ। 1970 ਤੋਂ ਜਾਂ ਉਸ ਤੋਂ ਵੀ ਪਹਿਲਾਂ, ਪਤਾ ਹੀ ਨਹੀਂ ਕਦੋਂ ਤੋਂ ਇਹ ਲਗਾਤਾਰ ਇਹ ਵਰਤਾਰਾ ਜਾਰੀ ਆ। ਹਾਲੇ ਇਹਦੇ ਵਿੱਚ ਹੋਰ ਬਹੁਤ ਜ਼ਿਆਦਾ ਤਫਤੀਸ਼ ਸ਼ੁਰੂ ਹੋਣਗੀਆਂ। ਇਹ ਇੱਕ ਪੂਰਾ ਦਾ ਪੂਰਾ ਪੈਂਡੋਰਾ ਬਾਕਸ ਹੈ ਜਿਹੜਾ ਸਸਕੈਚਵਨ ਜਾਂ ਸਸਕਾਟੂਨ ਪੁਲਿਸ ਡਿਪਾਰਟਮੈਂਟ ਦੇ ਗਲੇ ਦੀ ਹੱਡੀ ਅੱਗੇ ਵੀ ਹੋਰ ਭਵਿੱਖ ਦੇ ਵਿੱਚ ਵੀ ਬਣੂਗਾ। ਇਹ ਸੀਗੀ ਜੀ ਅੱਜ ਦੀ ਆਪਣੀ ਕਹਾਣੀ। ਨਾਰਮਲ ਦੇ ਵਿੱਚ ਆਪਾਂ ਪੰਜਾਬ ਪੁਲਿਸ ਜਾਂ ਇੰਡੀਅਨ ਪੁਲਿਸ ਦੀਆਂ ਉਹਨਾਂ ਦੇ ਕਾਲੇ ਸਿਆਹ ਪੱਖ ਦੀਆਂ ਗੱਲਾਂ ਕਰਦੇ ਹਾਂ ਤੇ ਜ਼ਿਆਦਾਤਰ ਸਾਨੂੰ ਬਾਹਰਲੀ ਪੁਲਿਸ ਉਹਨਾਂ ਦੇ ਮੁਕਾਬਲੇ ਬਹੁਤ ਹੀ ਜ਼ਿਆਦਾ ਸੱਭਿਅਕ ਲੱਗਦੀ ਆ, ਪਰ ਇੱਥੇ ਇੱਕ ਕਾਲਾ ਸਿਆਹ ਪੱਖ ਉਹਨਾਂ ਦੀ ਪੁਲਿਸ ਦਾ ਵੀ ਹੈਗਾ ਜਿਹੜਾ ਕਿ ਸ਼ਾਇਦ ਸਾਨੂੰ ਓਨਾ ਨਹੀਂ ਦਿਖਦਾ, ਗੋਰਿਆਂ ਨੂੰ ਓਨਾ ਨਹੀਂ ਦਿਖਦਾ, ਪਰ ਉੱਥੋਂ ਦੇ ਨੇਟਿਵ ਬਸ਼ਿੰਦੇ ਜਿਹੜੇ ਬਾਕੀ ਦੀਆਂ ਸਾਰੀਆਂ ਰੇਸਾਂ ਤੋਂ ਵੀ ਬਹੁਤ ਪਹਿਲਾਂ ਤੋਂ ਉਸੇ ਧਰਤੀ ਦੇ ਉੱਪਰ ਰਹਿ ਰਹੇ ਆ, ਉਸੇ ਧਰਤੀ ਦੇ ਜਾਏ ਆ, ਤੇ ਉਹਨਾਂ ਦੇ ਨਾਲ ਪੁਲਿਸ ਵਾਲਿਆਂ ਵੱਲੋਂ ਇਹ ਸਭ ਕੁਝ ਕੀਤੀਆਂ ਹੋਈਆਂ ਵਧੀਕੀਆਂ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਕਹਾਣੀ ਆ, ਇੱਕ ਬਹੁਤ ਵੱਡਾ crime ਆ ਜਿਹੜਾ ਦਹਾਕਿਆਂ ਤੋਂ ਉਹਨਾਂ ਦੇ ਨਾਲ ਹੋ ਰਿਹਾ ਵਾ। ਜੋ ਵੀ ਤੁਹਾਡੇ ਵਿਚਾਰ ਨੇ ਇਸ ਕਹਾਣੀ ਦੇ ਬਾਰੇ 'ਚ, ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਮੈਨੂੰ ਭੇਜ ਸਕਦੇ ਹੋ। ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ ਤਾਂ ਕਮੈਂਟਸ ਜ਼ਰੂਰ ਕਰ ਦਿਆ ਕਰੋ। ਕਮੈਂਟ ਬਹੁਤ ਹੀ ਘੱਟ ਆਉਂਦੇ ਆ, ਕਮੈਂਟਸ ਦੇ ਨਾਲ ਥੋੜੀ ਹੱਲਾਸ਼ੇਰੀ ਮਿਲ ਜਾਂਦੀ ਆ। ਜੇ ਤੁਹਾਨੂੰ ਚੰਗਾ ਲੱਗ ਰਿਹਾ ਕੰਮ, ਚੰਗਾ ਬੋਲ ਦਿਓ। ਜੇ ਤੁਹਾਨੂੰ ਬੁਰਾ ਲੱਗ ਰਿਹਾ, ਕੋਈ ਕਮੀ ਦਿਖ ਰਹੀ ਆ, ਤਾਂ ਤੁਸੀਂ ਕਮੀ ਵੀ ਮੈਨੂੰ ਦੱਸ ਸਕਦੇ ਹੋ। ਇੰਪਰੂਵ ਕਰਨ ਦੇ ਨਾਲ ਹੀ ਹੌਲੀ ਹੌਲੀ ਇਨਸਾਨ ਆਪਣੀ ਮੰਜ਼ਿਲ ਦੇ ਉੱਪਰ ਪਹੁੰਚਦਾ। ਤਾਂ ਇਹ ਮੇਰਾ ਵੀਡੀਓ ਸੀਗਾ ਜੀ, ਇਹ ਇੱਥੇ ਹੀ ਕਹਾਣੀ ਖਤਮ ਹੁੰਦੀ ਹੈ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।